ਇੱਕ ਔਰਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ।
ਮੇਰੀ ਨਾ ਹਾਏ।
ਡਰੀ ਸਹਿਮੀ ਪਈ ਹੈ ਵਿਚਾਰੀ ਬੱਚੀ ਔਰ ਚਾਰ ਸਾਲਾਂ ਦੀ ਬੱਚੀ ਹੈ ਔਰ ਛੋਟਾ ਮੁੰਡਾ ਪੰਜ ਮਹੀਨਿਆਂ ਦਾ, ਉਹ ਪਿੱਛੇ ਰਹਿ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਫਿਲਹਾਲ ਦੇਖ ਸਕਦੇ ਹੋ ਕਿ ਪੂਰੀ ਜਿਹੜੀ ਕਲੋਨੀ ਹੈ, ਉੱਥੇ ਸਹਿਮ ਦਾ ਮਾਹੌਲ ਬਣ ਗਿਆ। ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਕਤਲ ਦੀ ਵਾਰਦਾਤ ਦੇਖਣ ਨੂੰ ਮਿਲੀ ਹੈ, ਜਿੱਥੇ ਹਲਕਾ ਰਾਜਾ ਸੰਸੀ ਦੇ ਵਿੱਚ ਰਾਇਲ ਕਲੋਨੀ 'ਚ ਇੱਕ ਔਰਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਫਿਲਹਾਲ ਜਾਣਕਾਰੀ ਪਰਿਵਾਰ ਕੋਲ ਨਹੀਂ ਹੈ ਕਿ ਉਹ ਕੌਣ ਸਨ। ਔਰਤ ਦੇ ਛੋਟੇ ਦੋ ਬੱਚੇ, ਇੱਕ ਪੰਜ ਮਹੀਨੇ ਦਾ, ਇੱਕ ਛੋਟੀ ਬੱਚੀ ਚਾਰ ਸਾਲ ਦੀ। ਔਰਤ ਦੀ ਲਾਸ਼ ਅਜੇ ਘਰ ਦੇ ਵਿੱਚ ਹੀ ਕੁਝ ਸਮਾਂ ਪਹਿਲਾਂ ਹੀ ਜਿਹੜੀ ਇਸ ਨੂੰ ਗੋਲੀਆਂ ਮਾਰ ਕੇ ਗਏ ਨੇ। ਬਾਕੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਇਹ ਵੱਡੇ ਸਵਾਲ ਖੜੇ ਹੁੰਦੇ ਲਾਅ ਐਂਡ ਆਰਡਰ ਤੇ। ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਹਰਜੀਤ ਕੌਰ।
ਕੀ ਹੋਇਆ ਕੀ ਹੈ? ਤੁਸੀਂ ਘਰ ਸੀ ਕਿ ਕੌਣ ਮਾਰ ਕੇ ਗਿਆ?
ਘਰ ਮੈਂ ਕੰਮ ਤੇ ਗਈ ਆ, ਮੈਨੂੰ ਉੱਥੇ ਫੋਨ ਗਿਆ, ਮੈਂ ਉੱਥੋਂ ਆਈ ਆ। ਮੈਂ ਹਸਪਤਾਲ ਕੰਮ ਕਰਦੀ, ਮੈਂ ਉੱਥੇ ਲੱਗੀ ਆ।
ਕੀ- ਕੀ ਉਮਰ ਸੀਗੀ ਇਹਨਾਂ ਦੀ? ਤੁਹਾਡੇ ਕੀ ਲੱਗਦੇ ਨੇ?
ਮੇਰੀ ਨੂੰਹ ਵਾ, ਮੇਰੀ ਨੂੰਹ ਏ। ਹਾਏ।
ਸੋ ਦੇਖੋ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿੱਥੇ ਇੱਕ ਪਾਸੇ ਪਰਿਵਾਰ ਉਸ ਡੈੱਡ ਬੋਡੀ ਦੇ ਕੋਲ ਬੈਠ ਕੇ ਵੈਣ ਪਾ ਰਿਹਾ, ਕਿਉਂਕਿ ਲਗਾਤਾਰ ਦੇਖੀਏ ਤਾਂ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ। ਕੁਝ ਸਮਾਂ ਪਹਿਲਾਂ ਹੀ ਇਸ ਤਰੀਕੇ ਦੀ ਜਿਹੜੀ ਵਾਰਦਾਤ ਆ, ਉਹ ਦੇਖਣ ਨੂੰ ਮਿਲੀ ਹੈ। ਛੋਟੀ ਬੱਚੀ ਆ, ਮਾਸੂਮ ਬੱਚੀ ਦੇਖ ਸਕਦੇ ਆ ਜਿਹੜੀ ਇਹ ਪਿੱਛੇ ਰਹਿ ਗਈ ਆ। ਇਹ ਵੀ ਜਿਹੜੀ ਡਰੀ ਸਹਿਮੀ ਪਈ ਆ ਵਿਚਾਰੀ ਬੱਚੀ ਔਰ ਚਾਰ ਸਾਲਾਂ ਦੀ ਬੱਚੀ ਹੈ ਔਰ ਛੋਟਾ ਮੁੰਡਾ ਪੰਜ ਮਹੀਨਿਆਂ ਦਾ, ਉਹ ਪਿੱਛੇ ਰਹਿ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੱਲ ਕਰਨ ਦੀ ਵੀ ਪਰਿਵਾਰਕ ਮੈਂਬਰਾਂ ਨਾਲ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿਉਂਕਿ ਹਾਲਾਤ ਫਿਲਹਾਲ ਉਹ ਨਹੀਂ ਹੈਗੇ। ਅਸੀਂ ਛੋਟਾ ਬੱਚਾ ਵੀ ਦਿਖਾ ਦੇ, ਜਿਹੜਾ ਛੋਟਾ ਬੱਚਾ ਇਸ ਮਾਂ ਦਾ ਪਿੱਛੇ ਰਹਿ ਗਿਆ। ਆ ਦੇਖ ਸਕਦੇ ਹੋ, ਮਾਸੂਮ ਪੰਜ ਮਹੀਨਿਆਂ ਦਾ, ਜਿਸ ਦੀ ਮਾਂ ਦਾ ਕੁਝ ਸਮਾਂ ਪਹਿਲਾਂ ਕਤਲ ਹੋਇਆ। ਕੌਣ ਕਰਕੇ ਗਏ, ਕੌਣ ਸੀ ਉਹ ਬੰਦੇ, ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਔਰ ਫੋਰੈਂਸਿਕ ਦੀ ਟੀਮ ਵੀ ਇੱਥੇ ਪਹੁੰਚੀ ਹੈ। ਦੱਸ ਦਈਏ ਕਿ ਦਿਨ ਦਿਹਾੜੇ ਘਰ ਦੇ ਵਿੱਚ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ ਕਾਤਲ।
ਸੋ ਇਹ ਸੱਥਰ ਜਿਹੜੇ ਪਰਿਵਾਰ ਦੇ ਵਿਛ ਚੁੱਕੇ ਨੇ, ਘਰ ਦੇ ਵਿੱਚ ਸੱਥਰ ਵਿਛੇ ਨੇ, ਹਰ ਇੱਕ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਪ੍ਰਸ਼ਾਸਨ ਜਾਂਚ ਜਿਹੜੀ ਹੈ ਉਹ ਕਰ ਰਿਹਾ ਹੈ। ਫਿਲਹਾਲ ਦੇਖ ਸਕਦੇ ਹੋ ਕਿ ਪੂਰੀ ਜਿਹੜੀ ਕਲੋਨੀ ਹੈ ਉੱਥੇ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਦਿਨ ਦਿਹਾੜੇ ਜੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਨਾਲ ਕਾਤਲ ਵੜ ਕੇ ਘਰ ਵਿੱਚ ਮਾਰ ਸਕਦੇ ਨੇ ਤਾਂ ਕੋਈ ਕਿੱਥੇ ਸੇਫ ਹੈ? ਇਹ ਹਲਕਾ ਰਾਜਾ ਸਾਂਸੀ, ਰਾਜਾ ਸਾਂਸੀ ਅੱਡੇ ਤੋਂ ਬਿਲਕੁਲ ਨੇੜੇ ਇਹ ਰਾਇਲ ਕਲੋਨੀ ਹੈ ਜਿੱਥੇ ਦੀ ਇਹ ਵਾਰਦਾਤ ਤੁਹਾਨੂੰ ਦੱਸ ਰਹੇ ਹਾਂ। ਫਿਲਹਾਲ ਅਫਸਰ ਜਿਹੜੇ ਨੇ, ਫੋਰੈਂਸਿਕ ਦੀ ਟੀਮ ਜਿਹੜੀ ਹੈ ਉਹ ਜਿਹੜੀ ਜਾਂਚ ਕਰਨ ਵਾਸਤੇ ਪਹੁੰਚ ਚੁੱਕੀ ਹੈ। ਕੁਝ ਸਮੇਂ 'ਚ ਡੈੱਡ ਬੋਡੀ ਨੂੰ ਕਬਜ਼ੇ ਦੇ ਵਿੱਚ ਲਿਆ ਜਾਵੇਗਾ ਤਾਂ ਪੋਸਟਮਾਰਟਮ ਲਈ ਭੇਜਿਆ ਜਾਵੇਗਾ। ਪਰਿਵਾਰ ਦਾ ਕਹਿਣਾ ਦੋ ਗੋਲੀਆਂ ਵੱਜੀਆਂ ਨੇ ਤਾਂ ਮੌਕੇ ਤੇ ਹੀ ਮੌਤ ਹੋ ਗਈ। ਸੋ ਪਰਿਵਾਰਕ ਮੈਂਬਰ ਜਿਹੜੇ ਮੌਕੇ ਤੇ ਖੜੇ ਨੇ, ਫਿਰ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਆ? ਕੋਈ ਪਤਾ ਇਹਨਾਂ ਬਾਰੇ, ਕੋਈ ਕੀ ਜਾਣਕਾਰੀ ਸੀ ਜਾਂ ਪਹਿਲੇ ਕੋਈ ਲੜਾਈ ਝਗੜਾ ਹੋਵੇ ਕਿਸੇ?
ਸਾਡੀ ਭੈਣ ਆ।
ਹਾਂ,
ਹਾਂਜੀ।
ਪਤਾ ਲੱਗਾ ਕੌਣ ਸਨ ਜਿਹੜੇ ਆਏ ਨੇ ਜਾਂ ਕੋਈ ਪੁਰਾਣੀ ਰੰਜਿਸ਼ ਹੋਵੇ ਕਿਸੇ ਦੀ?
ਮੈਨੂੰ ਨਹੀਂ ਪਤਾ, ਉਹਨਾਂ ਨੂੰ ਪਤਾ ਹੋਊ ਸ਼ਾਇਦ।
ਸੋ ਆਹ ਦੇਖੋ, ਜਿਹੜੇ ਮਾੜੇ ਘਰਾਂ ਦੇ ਜਿਹੜੇ ਮਜ਼ਦੂਰ, ਮਿਹਨਤ ਕਰਨ ਵਾਲੇ ਮਿਹਨਤ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਇੱਕ ਔਰਤ ਦਾ ਕਤਲ ਕਰ ਗਏ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਛੋਟੇ ਬੱਚੇ ਜਿਹੜੇ ਉਹ ਵਿਲਕਦੇ ਪਿੱਛੇ ਰਹਿ ਗਏ ਨੇ। ਸੋ ਫਿਲਹਾਲ ਪੁਲਿਸ ਦਾ ਕਹਿਣਾ ਕਿ ਅਸੀਂ ਜਾਂਚ ਕਰਦੇ ਪਏ ਹਾਂ।
ਸ਼ਰੇਆਮ ਚਿੱਟਾ ਉਹਨਾਂ ਦਾ ਵੇਚਦਾ, ਲਾਟਰੀ ਸਟਾਲ ਦਾ ਕੰਮ ਕਰਦੇ ਆ, ਨਾਲ ਲਾਟਰੀ ਖਿਡਾਉਂਦੇ ਤੇ ਨਾਲ ਚਿੱਟਾ ਵੀ ਵੇਚਦੇ, ਸ਼ਰੇਆਮ ਵੀ ਵੇਚਦੇ ਆ। ਇੱਕ ਸਾਜਨ ਵੀ ਸ਼ਰੇਆਮ ਕਰਦਾ ਸਮਾਨ ਦਾ ਕੰਮ, ਉਹ ਤੇ ਪਰਚਾ ਹੋਇਆ ਪਹਿਲਾਂ ਤਿੰਨ ਸੌ ਸੱਤ ਦਾ, ਹਲੇ ਤੱਕ ਪੁਲਿਸ ਨੇ ਉਹਨੂੰ ਨਹੀਂ ਫੜਿਆ, ਸਾਲ ਡੇਢ ਸਾਲ ਹੋ ਗਿਆ ਵਾ, ਉਹਨੂੰ ਨਹੀਂ ਹਲੇ ਤੱਕ ਅਰੈਸਟ ਕੀਤਾ।
ਦਿਨ ਦਿਹਾੜੇ ਇਦਾਂ ਮਾਰ ਕੇ ਗਏ ਨੇ, ਕੋਈ ਵੈਰ ਸੀਗਾ ਇੱਧਰ ਪਰਿਵਾਰ ਨਾਲ? ਘਰ ਦੇ ਵਿੱਚ ਵੜ ਕੇ ਇਦਾਂ ਮਾਰ ਗਏ?
ਘਰ ਦੇ ਵਿੱਚ ਸਰ, ਹੁਣ ਸਾਨੂੰ ਘਰ ਵਿੱਚ ਕੋਈ ਹੁੰਦਾ, ਕੋਈ ਦੱਸਦਾ ਫੇਰ ਹੀ ਗਾੜੀ ਕੋਈ ਬੰਦਾ ਟੱਕਰ ਦਾ ਜਵਾਬ ਦਿੰਦਾ ਗਾੜੀਆਂ। ਕੋਈ ਜਨਾਨੀ ਨਾਲ ਇਹਨਾਂ ਦਾ ਕੀ ਵੈਰ ਸੀ? ਜੇ ਬੰਦੇ ਕਿਸੇ ਨੂੰ ਫੜਦੇ, ਕੋਈ ਦੱਸਦਾ ਗਾੜੀਆਂ।
ਛੋਟੇ ਬੱਚੇ ਪਿੱਛੇ ਰਹਿ ਗਏ ਉਸ ਔਰਤ।
ਹਾਂਜੀ ਸਰ, ਉਹ ਪੰਜਾਂ ਮਹੀਨੇ ਦਾ ਬੱਚਾ, ਉਹ ਕੀ ਆ? ਅਸੀਂ ਤਾਂ ਕਹਿੰਦੇ ਮਹਾਰਾਜ ਚਲੋ ਪੰਜਾਂ ਸਾਲਾਂ ਬਾਅਦ ਕਾਕਾ ਹੋਇਆ ਵਾ, ਉਹਨੂੰ ਨੀ ਕੁਛ ਕਰ ਗਏ। ਉਹ ਬੱਚਾ ਮਾਂ ਦੇ ਨਾਲ ਹੀ ਉਹ ਸੁੱਤਾ ਸੀ ਬੱਚਾ ਅੰਦਰ, ਜੇ ਉਹਨੂੰ ਕੁਛ ਕਰ ਦਿੰਦੇ।
ਮਾਂ ਪੋਤੀਆਂ ਦੋਨੋਂ ਘਰੇ।
ਦੇਖਿਆ ਜਾ ਸਕਿਆ ਕਿ ਛੋਟਾ ਬੱਚਾ ਤੇ ਬੱਚੀ ਪਿੱਛੇ ਰਹਿ ਗਏ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਕੀ ਬੀਤੀ ਪਰਿਵਾਰ ਦੇ ਨਾਲ, ਪਰਿਵਾਰ ਦਾ ਕੀ ਹਾਲ ਬਣ ਗਿਆ, ਮਿੰਟਾਂ ਦੇ ਵਿੱਚ ਜਿਹੜਾ ਕਤਲ ਹੋ ਗਿਆ। ਬਾਪੂ ਜੀ, ਕਿ ਤੁਹਾਡੀ ਕੀ ਲੱਗਦੇ ਨੇ ਉਹ ਬੇਟੀ ਤੁਹਾਡੀ?
ਮੇਰੀ ਬਹੂ ਰਾਣੀ।
ਹੋਇਆ ਕੀ? ਤੁਸੀਂ ਘਰ ਸੀ ਉਦੋਂ?
ਨੇ ਘਰ ਨਹੀਂ ਆਈ, ਪਿੰਡ ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਪਹਿਲਾਂ ਫੋਨ ਫੋਨ ਗਿਆ ਸੀਗਾ ਕਿ ਗੋਲੀ ਮਾਰਤੀ ਆ ਕੁੜੀ ਨੂੰ।
ਉਹ ਕਾਤਲਾਂ ਦਾ ਫੋਨ ਆਇਆ?
ਪਤਾ ਨਹੀਂ ਕਿਹਨੇ ਕੀਤਾ, ਇਹਨਾਂ ਮੁੰਡਿਆਂ ਨੂੰ ਪਤਾ, ਮੈਨੂੰ ਨਹੀਂ ਪਤਾ। ਮੈਂ ਲੰਮਾ ਪਿਆ ਹਾਂ ਘਰ।
ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਆਹ ਫੇਰੀ ਦਾ ਕੰਮ ਕਰਦਾ, ਸਬਜ਼ੀ ਪਾਣੀ ਦਾ।
ਤੁਸੀਂ ਕੀ ਕਰਦੇ? ਸੋ ਛੋਟੇ ਬੱਚੇ ਨੇ ਪਿੱਛੇ ਉਹਨਾਂ ਦੇ, ਉਹਦੇ ਘਰ ਵਾਲਾ ਕੀ ਕਰਦਾ ਉਹਦਾ?
ਉਹ ਦੁਕਾਨ ਤੇ ਕੰਮ ਕਰਦਾ।
ਉਹ ਆਏ ਨਹੀਂ ਇੱਥੇ?
ਮੈਂ ਵੀ ਆ ਉੱਤੇ ਹੀ ਆ। ਹਾਂਜੀ।
ਸੋ ਕੋਈ ਪਛਾਣ ਹੈ? ਕੋਈ ਪਹਿਲਾਂ ਲੜਾਈ ਹੁੰਦੀ ਰਹੀ ਕਿਸੇ ਨਾਲ, ਕੋਈ ਗੱਲਬਾਤ ਹੋਈ ਕਿਸੇ ਨਾਲ?
ਆ ਉਹ ਮੁੰਡੇ ਜਿਹੜੇ ਪਿੰਡ ਵਾਲੇ ਆ।
ਕਿਹੜੇ ਪਿੰਡ ਦੇ?
ਇਹੋ ਪਿੰਡ ਵਾਲੇ ਜਿਹੜੇ ਮੁੰਡੇ ਨੇ ਲਿਖਾਏ ਆ, ਉਹੋ ਹੀ ਮੁੰਡੇ।
ਅੱਛਾ, ਤੁਸੀਂ ਮਤਲਬ ਪਛਾਣਦੇ ਹੋ ਕਿਹੜੇ ਮੁੰਡੇ ਨੇ?
ਹਾਂਜੀ, ਪਛਾਣਦੇ ਉਦਾਂ, ਪਰ ਨਾਂ ਨੂੰ ਦਾ ਨਹੀਂ ਮੈਨੂੰ ਪਤਾ, ਪਛਾਣਦਾ ਮੈਂ ਸਾਰਿਆਂ ਨੂੰ।
ਪੁਲਿਸ ਨੂੰ ਦੱਸਿਆ ਸਾਰਾ ਕੁਝ?
ਹਾਂਜੀ ਹਾਂਜੀ।
ਸੋ ਇਸ ਵੇਲੇ ਦੇਖੋ, ਦਿਨ ਦਿਹਾੜੇ ਜਿਸ ਤਰੀਕੇ ਨਾਲ ਕਤਲ ਹੋਇਆ, ਪੁਲਿਸ ਜਾਂਚ ਕਰ ਰਹੀ ਹੈ, ਪਰ ਪ- ਪਰਿਵਾਰ ਦਾ ਕਹਿਣਾ ਕਿ ਸਾਨੂੰ ਜਾਣਦੇ ਅਸੀਂ ਕਿ ਕਿਹੜੇ ਜਿਹੜੇ ਉਹ ਮੁੰਡੇ ਨੇ ਜੋ ਗੋਲੀ ਮਾਰ ਕੇ ਗਏ ਨੇ। ਫਿਲਹਾਲ ਪਰਿਵਾਰ ਦੇ ਵਿੱਚ ਸੱਤਰ ਵਿੱਚ ਚੁੱਕੇ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪੁਲਿਸ ਇਸ ਮਾਮਲੇ ਦੀ ਕੀ ਕਹਿੰਦੀ ਹੈ, ਉਹ ਵੀ ਜਾਣਦੇ ਆ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।